ਫਿਕਰ ਰਹਿ ਹਾਂ, ਅੱਜ ਹੀ ਕੰਮ ਤੇ ਲਾ ਦੂੰ, ਚਾਹੇ ਕਹੀ ਚਲਾਈ ਜਾਈ ਯਾਰ। ਹੋਰ ਦੱਸ।
ਐਕਸਰਾ ਵੀ ਪਿਆ ਜੀ ਮੇਰੇ ਕੋਲ।
ਐਕਸੀਡੈਂਟ ਹੋਇਆ ਇਹ?
ਹਾਂ ਜੀ, ਪਤਾ ਨੀ ਕੋਈ ਕੁੱਟ ਗਿਆ, ਐਕਸੀਡੈਂਟ ਹੋ ਗਿਆ ਜੀ।
ਕੋਈ ਨੀ। ਦੇਖ ਆਪਣੇ ਨੂੰ ਗੱਭਰੂ ਆ ਯਾਰ, ਖੜੇ ਖੜੇ ਪਾ, ਇੱਕ ਮਿੰਟ, ਗੱਭਰੂ ਹੈ, ਪਾ ਪਾ ਚੱਲ ਹੋ ਖੜਾ।
ਇਹ ਕੀ ਹੁੰਦੀ ਹੈ? ਇਹ ਥਰਮੋਕੋਲ ਹੁੰਦੀ ਹੈ। ਥਰਮੋਕੋਲ ਦਾ ਮਤਲਬ ਜਿਵੇਂ ਆਪਣੇ ਫਰਿੱਜ ਆਉਂਦਾ ਹੈ, ਮਸ਼ੀਨ ਆਉਂਦੀਆਂ ਨੇ ਨਾ, ਹੁੰਦੀ ਨੇ, ਗੁੱਦੇ ਹੀ ਕਹਿੰਦੇ ਨੇ ਆਪਾਂ ਨੂੰ, ਉਹ ਚੀਜ਼ ਹੁੰਦੀ ਹੈ। ਇਹ ਜਿਵੇਂ ਆਹ ਸ਼ੀਸ਼ੇ ਦੇ ਉੱਪਰ ਇਹ ਵੀ ਇੱਕ ਥਰਮੋਕੋਲ ਹੈ, ਇਹ ਕੱਚ ਦੀ ਬੋ- ਬੋਤਲ ਦੇ ਵਿੱਚ ਹੁੰਦੀ ਹੈ। ਜੇ ਆਪਾਂ ਇਹਨੂੰ ਪਾਣੀ 'ਚ ਸਿੱਟ ਦਈਏ, ਇੰਨੇ ਕੁ ਪਾਣੀ 'ਚ ਸਿੱਟ ਦਈਏ, ਛੇ ਮਹੀਨੇ ਪਈ ਰਹਿਣ ਤੋਂ ਗਲਦੀ ਨਹੀਂ ਹੈਗੀ।
ਨਹੀਂ ਗਲਤੀ।
ਜੇ ਆਪਾਂ ਇਹਨੂੰ ਅੱਗ ਵੀ ਲਾ ਦਈਏ ਨਾ, ਅੱਗ ਦੇ ਵਿੱਚ ਵੀ ਗੂੰਦ ਜਿਹੀ ਬਣ ਜਾਂਦੀ ਹੈ, ਇਹ ਖਤਮ ਨਹੀਂ ਹੁੰਦੀ ਹੈਗੀ।
ਹਾਂਜੀ।
ਜੇ ਕਈ ਵਾਰੀ ਆਪਣੇ ਪਾਣੀ ਵਾਲੀ ਟੈਂਕੀ ਲੀਕ ਹੋ ਜੇ, ਪੈਟਰੋਲ 'ਚ ਪਾ ਕੇ ਮਤਲਬ ਪਾਣੀ ਵਾਲੀ ਟੈਂਕੀ ਉੱਥੇ ਲਾ ਦਿਓ, ਪਾਣੀ ਵਾਲੀ ਟੈਂਕੀ ਲੀਕ ਨਹੀਂ, ਹਾਰਡ ਹੁੰਦੀ ਹੈ। ਵੀ ਇਸ ਤਰ੍ਹਾਂ ਜਿਹੜੀ ਤੁਲਸੀ ਹੈ, ਪੰਜ ਤੁਲਸੀਆਂ ਨੇ ਇਸ ਦੇ ਵਿੱਚ, ਜਿਹੜੀ ਬਿਮਾਰੀ ਲੱਗਦੀ ਹੈ ਵੀ ਖਾਣੇ ਰਾਹੀਂ, ਹਵਾ ਰਾਹੀਂ, ਸਾਹ ਰਾਹੀਂ ਆਪਣੇ ਅੰਦਰ ਗੰਦਗੀ ਜਾ ਰਹੀ ਹੈ, ਹਨਾ।
ਹਾਂਜੀ।
ਵੀ ਜੇ ਆਪਾਂ ਇਹਦੀ ਪੰਜ ਬੂੰਦਾਂ ਲੈ ਲਈਏ, ਵੀ ਮੈਂ ਤੁਹਾਨੂੰ ਰਿਜ਼ਲਟ ਦਿਖਾਣਾ ਵੀ ਇਹ ਕੰਮ ਕਿਵੇਂ ਕਰਦੇ ਸਰੀਰ ਦੇ ਵਿੱਚ। ਆਹ ਪਲੇਟ ਦੇ ਵਿੱਚ ਮੈਂ ਪੰਜ ਬੂੰਦਾਂ ਪਾਣਾ ਇਹਦੀ, ਠੀਕ ਹੈ, ਇਹ ਪਾਈਆਂ ਨੇ ਮੈਂ, ਤੇ ਇਹ ਥੋੜੀ ਮਤਲਬ ਮੈਂ ਇੱਕ ਟੱਕਰਾ ਲਿਆ, ਇਹ ਇਹਦੇ 'ਚ ਮੈਂ ਪਾ ਦੇਣਾ। ਇਹ ਕੰਮ ਕਿਵੇਂ ਕਰਦੇ ਆ? ਉਂਗਲ ਨਾਲ ਮੈਂ ਘੁਮਾ ਦਿੰਦਾ ਵੀ ਜਿਸ ਨੂੰ ਪਾਣੀ ਗਾਲ ਨਹੀਂ ਸਕਦਾ ਤੇ ਅੱਗ ਨਾਲ ਵੀ ਇਹ ਖਤਮ ਨਹੀਂ ਹੁੰਦੀ ਹੈਗੀ।
ਇਹ ਤੁਲਸੀ ਨੇ ਖਤਮ ਕਰ।
ਹਾਂ, ਵੀ ਇਹਦੇ ਪੰਜ ਤੁਲਸੀਆਂ, ਰਾਮ ਤੁਲਸੀ, ਬਨ ਤੁਲਸੀ, ਸ਼ਾਮ ਤੁਲਸੀ, ਇਹਨੂੰ ਖਤਮ ਕਰ ਦੂ ਜੜ ਤੋਂ, ਵੀ ਜਿੰਨੀ ਬਲੌਕ ਦੇ ਅੰਦਰ ਵੀ ਜਿਹੜਾ ਬੰਦਾ ਮਤਲਬ ਇਹਨੂੰ ਚਾਰ ਪੰਜ ਬੂੰਦਾਂ ਡੇਲੀ ਲੈ ਲੈ, ਲਾਈਫ ਟਾਈਮ। ਆ ਦੇਖੋ ਖਤਮ ਹੋ ਗਈ ਨਾ, ਆਹ ਦੇਖੋ ਦਿਖ ਰਿਹਾ ਤੁਹਾਨੂੰ?
ਹਾਂਜੀ। ਹਾਂਜੀ ਹਾਂਜੀ।
ਹੁਣ ਦਿਖਦੇ ਤੁਹਾਨੂੰ ਇਹਦੇ ਵਿੱਚ?
ਹਾਂਜੀ, ਨਹੀਂ ਦਿਖਦੀ।
ਖਤਮ ਹੋ ਗਈ।
ਹਾਂਜੀ।
ਇਹਦੀ ਮੈਸੇਜ ਕੀ ਹੈ ਵੀ ਜਦੋਂ ਇਸ ਨੂੰ ਖਤਮ ਕਰ ਸਕਦੀ ਹੈ, ਇਸ ਨੂੰ ਖਤਮ ਕਰ ਸਕਦੀ ਹੈ, ਆਪਣੇ ਅੰਦਰ ਬਲੌਕ ਵੀ ਖੋਲੂਗੀ ਇਹ।
ਹਾਂਜੀ।
ਕਾ ਪਾਇਆ ਜੀ ਆਪਾਂ ਸ਼ੂਗਰ ਦਾ।
ਓਕੇ।
ਹਾਂ, ਵੀਹ ਦਿਨਾਂ ਬਾਅਦ ਪਾਉਂਦੇ ਆ, ਵੀਹ ਦਿਨਾਂ ਬਾਅਦ ਫਿਰ ਚਾਲੀ ਦਿਨਾਂ ਦਾ ਰਿਜ਼ਲਟ ਹੈ, ਮੁੜ ਕੇ ਸ਼ੂਗਰ ਨਹੀਂ ਹੋਊਗਾ।
ਠੀਕ ਹੈ ਜੀ। ਅੱਛਾ, ਪਹਿਲਾਂ ਠੀਕ ਪਹਿਲਾਂ ਠੀਕ ਹੋਏ ਨੇ ਬਹੁਤ?
ਗੋਲੀ ਲੈਣ ਦੀ ਲੋੜ ਨਹੀਂ, ਟੀਕਾ ਲਵਾਉਣ ਦੀ ਲੋੜ ਨਹੀਂ। ਗਾਰੰਟੀ ਹੈ ਜੀ ਆਪਣੀ, ਕੋਈ ਪੈਸਾ ਨਹੀਂ ਤਾਂ ਕੋਈ ਪੈਸਾ ਥੋੜੀ ਲੈਣਾ ਆਪਾਂ।
ਓਕੇ, ਠੀਕ ਹੈ ਜੀ। ਠੀਕ।
ਇਹ ਛੱਲਾਂ ਵਾਸਤੇ ਆ, ਕਿੰਨੇ ਮਰਜ਼ੀ ਆਪਣੇ ਛਿੱਲ ਵਧੇ ਘਟੇ ਹੋਣ, ਗਰਮੈਸ਼ ਹੋਵੇ, ਧਰਨ ਹੋਵੇ, ਕੌਡੀ ਪੈਂਦੀ ਹੈ ਬਾਰ-ਬਾਰ, ਧਰਨ ਕਢਾਉਣ ਦੀ ਲੋੜ ਨਹੀਂ। ਇਹਨੂੰ ਦੋ ਤਿੰਨ ਪੀ ਲਓ, ਮੁੜ ਕੇ ਧਰਨ ਨਹੀਂ ਪੈਂਦੀ, ਗਰਮੈਸ਼ ਵਾਸਤੇ ਆ। ਉਰੇ ਮੂੰਹ ਕਰ। ਹੁਣ ਤੇਰਾ ਸਰੀਰ ਦੇ ਕਿੰਨਾ ਭਾਰੀ ਹੈ, ਮੈਨੂੰ ਦੱਸੀ ਵੀ ਹੁਣ ਹੌਲਾ ਹੋ ਗਿਆ। ਸਤਨਾਮ। ਹੁਣ ਦੇਖ ਹੋ ਗਿਆ, ਬਸ ਫਿਰ ਆਹੀ ਫਰਕ। ਇਹ ਮ- ਮਾਲਸ਼ ਤਾਂ ਨਾ, ਮਾਲਸ਼ ਤਾਂ ਮੈਂ ਦਸ ਕੁ ਸਾਲਾਂ ਦੀ ਕਰਨ ਲੱਗਿਆ। ਪਹਿਲਾਂ ਤਾਂ ਐਂ ਕਿਰਪਾ ਇਹਦੀ ਐਂ ਤੀ, ਬਸ ਨਿਆਣਾ ਹੁੰਦਾ ਉਦੋਂ ਮੈਂ, ਉਦੋਂ ਮਾਲਸ਼ ਨਹੀਂ ਕਰਦਾ ਸੀ। ਹਾਂ, ਇਹ ਤਾਂ ਬਹੁਤ ਵੱਡੀ ਕਿਰਪਾ ਇਹਦੀ। ਕੱਲੀ ਕੂਹਣੀ ਦੁਖਦੀ ਹੈ ਬਈ?
ਨਹੀਂ, ਕੋਈ ਨੀ ਦੁਖਦੀ ਜੀ, ਦਰਦ
ਉਹ ਹੁਣ ਕਿਵੇਂ ਹੈ?
ਚੌਵੀ ਸੌ
ਕੋਈ
ਛੱਬੀ
ਦਵਾਈ ਤਾਂ ਖਵਾਈ ਜਾਂਦੇ ਜੀ ਅਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਵੀਰ SekhonBorawal ਜੀ। ਅੱਜ ਆਪਾਂ ਪਹੁੰਚੇ ਹਾਂ ਬਾਈ ਗੁਰਮੇਲ ਭੋਲੇ ਕੋਲੇ। ਅਕਸਰ ਬਹੁਤ ਸਾਰੇ ਭਰਾ ਤਾਂ ਜਾਣਦੇ ਹੋਣੇ, ਪਹਿਲਾਂ ਵੀਡੀਓ ਸ਼ਾਰਟ ਦੇਖਿਆ ਨਾ ਤੁਸੀਂ। ਤੇ ਗੁਰਨੇ ਖੁਰਦ ਖੜੇ ਹਾਂ ਜੀ। ਭੋਲੇ ਨੂੰ, ਭੋਲੇ ਵੈਦ ਨੂੰ ਬਹੁਤ ਸਾਰੇ ਭਰਾ ਪੰਜਾਬ ਦੇ ਵਿੱਚੋਂ ਜਾਣਦੇ ਨੇ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਅਕਸਰ ਮੇਲਾ ਰਹਿ- ਲੱਗਿਆ ਹੀ ਰਹਿੰਦਾ ਬਾਈ ਕੋਲੇ। ਜਿਹਨੂੰ ਕਿਸੇ ਨੂੰ ਵੀ ਭੈਣ ਭਰਾ ਨੂੰ ਹਨਾ ਕਿਸੇ ਤਰ੍ਹਾਂ ਗ- ਕੋਈ ਸੱਟ ਵੱਜ ਗਈ ਘਰੇ, ਆਪਾਂ ਨੂੰ ਵੀ ਹੱਥ ਟੁੱਟ ਗਿਆ ਜਾਂ ਬਾਂਹ ਉਤਰ ਗਈ, ਇਸ ਤਰ੍ਹਾਂ ਦੇ ਅਕਸਰ ਹੁੰਦੀ ਹੀ ਰਹਿੰਦੀਆਂ ਨੇ ਪ੍ਰੋਬਲਮਾਂ। ਭੋਲਾ ਬਾਈ ਇੱਕ ਅਜਿਹਾ ਇਨਸਾਨ ਆ ਯਾਰ ਜਿਹੜਾ ਕਹਿੰਦੀ ਵੀ ਵੀਹ ਸਾਲ ਤੋਂ ਪਲੱਸ ਬਿਨਾਂ ਕਿਸੇ ਫੀਸ ਲਈ ਵੀ ਅੱਜ ਤੱਕ ਸੇਵਾ ਨਿਭਾ ਰਿਹਾ, ਕਿਸੇ ਤੋਂ ਇੱਕ ਦੁੱਕੀ ਵੀ ਨਹੀਂ, ਜਿਵੇਂ ਆਪਾਂ ਪੰਜਾਬੀ ਸ਼ਬਦਾਂ ਦੇ ਵਿੱਚ ਕਹਿ ਲਈਏ ਕਿਸੇ ਤੋਂ ਪੈਸਾ ਵੀ ਨਹੀਂ ਲੈ ਰਿਹਾ। ਅੱਜ ਦੇ ਸਮੇਂ ਦੇ ਵਿੱਚ ਅਗਲਾ ਹਰੇਕ ਮਤਲਬ ਇਹ ਹੋ ਰਿਹਾ ਵੀ ਦੋ ਰੁਪਈਏ ਲਏ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਰਿਹਾ, ਪਰ ਪੰਜਾਬ ਦੇ ਵਿੱਚੋਂ ਮੈਂ ਕਹਿਣਾ ਇੱਕ ਪਹਿਲਾ ਇਨਸਾਨ ਹੋਊ ਜਿਹੜਾ ਬਿਨਾਂ ਕਿਸੇ ਪੈਸੇ ਤੋਂ ਮਤਲਬ ਸੇਵਾ ਨਿਭਾ ਰਿਹਾ ਹੈਗਾ, ਲੋਕਾਂ ਦੇ ਹੱਡ ਗੋਡੇ ਚੜਾ ਰਿਹਾ ਜਾਂ ਹਨਾ ਕਿਸੇ ਵੀ ਤਰ੍ਹਾਂ ਸਰਵਾਈਕਲ ਦੀ ਪ੍ਰੋਬਲਮ ਆ।
ਜਦ ਤੱਕ ਤੱਕੀ ਆਇਆ ਜੀ।
ਆਜੋ ਆਪਾਂ ਮਿਲਦੇ ਹਾਂ ਬਾਈ ਨਾਲ। ਹਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ
ਹੱਡਾਂ ਦੇ ਮਾਹਰ, ਸਾਡੇ ਇਲਾਕੇ ਦੇ ਮਸ਼ਹੂਰ ਪੁਰਾਣੇ ਵੈਦ ਕਹਿ ਦਈਏ ਬਾਈ ਭੋਲਾ। ਬਾਈ ਸਤਿ ਸ਼੍ਰੀ ਅਕਾਲ, ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਹੋਰ ਠੀਕ ਹੋ ਭੋਲੇ?
ਵਧੀਆ ਜੀ, ਵਧੀਆ।
ਅੱਛਾ, ਤੇ ਸੰਗਤ ਤਕਰੀਬਨ ਆਪਾਂ ਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਮੇਲਾ ਹੀ ਲੱਗਿਆ ਲੱਗਿਆ ਰਹਿੰਦਾ ਹਨਾ, ਬਹੁਤ ਦੂਰੋਂ ਦੂਰੋਂ ਤੱਕ, ਬਹੁਤ ਦੂਰੋਂ ਦੂਰੋਂ ਤੱਕ ਸੰਗਤ ਜੁੜੀ ਹੋਈ ਹੈ ਹਨਾ ਆਪਣੇ ਨਾਲ।
ਹਾਂਜੀ ਹਾਂਜੀ ਹਾਂਜੀ, ਕਿਰਪਾ ਜੀ ਮਾਲਕ ਦੀ ਉਹਦੀ। ਹਾਂਜੀ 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 ਹਾਂ, ਇਹ ਕਿਰਪਾ ਮਾਲਕ ਦੀ। ਆਪਾਂ ਨੂੰ ਵੀਹ ਪੱਚੀ ਸਾਲ ਹੋ ਗਏ ਜੁੜਿਆਂ ਨੂੰ ਜੀ, ਤੇ ਹਰ ਇੱਕ ਠੀਕ ਹੋ ਕੇ ਜਾਂਦਾ ਹੈਗਾ।
ਹੂੰ
ਦੋ ਢਾਈ ਸੌ ਮਰੀਜ਼ ਡੇਲੀ ਪੈਂਦਾ।
ਤੇ ਇਸ ਹਿਸਾਬ ਨਾਲ ਬਾਈ ਕਿੱਡੀ ਕੁ ਦੂਰੋਂ ਤੱਕ ਸੰਗਤ ਆਪਣੇ ਕੋਲ ਆ ਜਾਂਦਾ, ਅਕਸਰ ਆਉਂਦੀ ਰਹਿੰਦੇ ਨੇ।
ਹੁਸ਼ਿਆਰ ਤੱਕ ਦੇ ਆਉਂਦੇ ਨੇ ਜੀ, ਇੱਧਰੋਂ ਧੂਰੀ, ਮਲੇਰਕੋਟਲਾ, ਬਹੁਤ ਦੂਰ ਦੂਰ ਦੇ, ਪਟਿਆਲੇ ਤੋਂ ਵੀ ਆਉਂਦੇ ਨੇ, ਚੰਡੀਗੜ੍ਹ ਤੋਂ ਵੀ ਆਉਂਦੇ ਨੇ, ਬਹੁਤ ਦੂਰ ਦੇ ਆਉਂਦੇ ਨੇ ਜੀ।
ਅੱਛਾ, ਇੱਕ ਤੁਸੀਂ ਮੈਨੂੰ ਪਿਛਲੇ ਵਾਰੀ ਪਿਛਲੇ ਹਫ਼ਤੇ ਆਏ ਸੀ ਨਾ ਮੈਂ ਤੁਹਾਡੇ ਕੋਲ, ਤੁਸੀਂ ਦੱਸੇ ਵੀ ਇੱਕ ਪੀਜੀਆਈ ਚੋਂ ਵਾਪਸ ਹੋਇਆ ਸੀ ਮਰੀਜ਼।
ਹਾਂਜੀ, ਉਹ ਦੋ ਪੇਸ਼ੈਂਟ ਆਏ ਨੇ ਜੀ ਪੀਜੀਆਈ ਚੋਂ।
ਅੱਛਾ, ਉਹ ਕੀ ਪ੍ਰੋਬਲਮ ਸੀ ਉਹ?
ਹਾਂ, ਉਹਨਾਂ ਨੂੰ ਸਰਵਾਈਕਲ ਸੀਗਾ ਜੀ ਬਹੁਤ ਜ਼ਿਆਦਾ।
ਅੱਛਾ
ਹਾਂ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ, ਇੱਥੋਂ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੋ ਗਏ ਜੀ ਉਹ।
ਅੱਛਾ ਬਾਈ, ਇਹ ਕੀ ਮਤਲਬ ਪਰਮਾਤਮਾ ਦਾ ਉਹ ਵੀ ਤੁਸੀਂ ਫਿਰ ਬਿਨਾਂ ਪੈਸੇ ਲਏ ਹੁਣ ਤੱਕ ਸੇਵਾ,
ਹਾਂ ਜੀ, ਆਪਾਂ ਪੈਸਾ ਕਿਸੇ ਤੋਂ ਨਹੀਂ ਲੈਣਾ ਜੀ, ਨਾ ਲੈਤਾ ਨਾ ਲੈਣਾ,
ਕਾਰਨ ਉਹਦਾ ਕਾਰਨ ਵੀ ਦੱਸ ਦਈਏ ਹਨਾ।
ਬਸ ਉਹੀ ਮਾਲਕ ਦੀ ਕੋਈ ਦਇਆ ਹੋ ਰਹੀ ਹੈ ਜੀ। ਆਪਾਂ ਮਨੋਂ ਹੀ ਮਾਰਿਆ ਹੋਇਆ ਵੀ ਆਪਾਂ ਲੈਣਾ ਹੀ ਨਹੀਂ ਕਿਸੇ ਤੋਂ ਪੈਸਾ।
ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਅੱਜ ਦੇ ਸਮੇਂ ਦੇ ਵਿੱਚ ਬਿਨਾਂ ਪੈਸੇ ਲਏ ਕੋਈ ਮਤਲਬ ਜਵਾਕ ਵੀ ਨਹੀਂ ਆਪਣਾ ਕੰਮ ਜਾਂਦਾ ਹਨਾ, ਪਰ ਤੁਸੀਂ ਪਹਿਲੇ ਇਨਸਾਨ ਹੋ।
ਹਾਂਜੀ ਹਾਂਜੀ ਹਾਂਜੀ, ਬਸ ਉਹਦੀ ਕਿਰਪਾ ਜੀ, ਫਿਰ ਆਪਾਂ ਨੂੰ ਘਾਟ ਵੀ ਛੱਡੀ ਨਹੀਂ ਹੈਗੀ ਕਾਸੇ ਦੀ ਨਹੀਂ।
ਇਹ ਵੀ ਗੱਲ ਹੈਗੀ ਹੈ ਜੀ। ਹਾਂ,
ਅਤੇ ਇੱਕ ਇੱਥੋਂ ਆਏ ਸੀਗੇ ਆਪਣੇ ਲੁਧਿਆਣੇ ਤੋਂ ਆਏ ਸੀ ਡੀ ਐਮ ਸੀ ਚੋਂ ਜੀ, ਉਹ ਵੀ ਗੁੱਡੀ ਬਹੁਤ ਤੰਗ ਸੀਗੀ, ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਹੂੰ
ਕੋਈ ਤਾਂ ਕਹਿੰਦਾ ਤੀ ਪੀਲੀ ਹੈ, ਕੋਈ ਕਹਿੰਦਾ ਤੀ ਇਹਦੀਆਂ ਹੱਡੀਆਂ ਝੜ ਗਈਆਂ, ਕੋਈ ਕਹਿੰਦਾ ਤੀ ਇਹਨੂੰ ਸ਼ੂਗਰ ਹੈ। ਉਹ ਗੁੱਡੀ ਅੱਜ ਕੰਮ 'ਤੇ ਲੱਗ ਗਈ ਜੀ।
ਕਿਤੇ ਇੱਕ ਇਹੋ ਜਿਹਾ ਆਪਣਾ ਮਰੀਜ਼ ਤਾਂ ਨਹੀਂ ਆਇਆ ਵੀ ਕਿਤੇ ਸੋਥੋਂ ਮਤਲਬ ਵਾਧਾ ਵੱਧ ਗਿਆ ਹੋਵੇ?
ਨਾ ਜੀ ਨਾ ਨਾ, ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਉਹੀ ਹੈ।
ਲਓ ਵੀ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਜ਼ਰੂਰ ਦੱਸਣਾ ਜਿਹੜੇ ਬਾਈ ਨਾਲ ਪਹਿਲਾਂ ਵਰਤੇ ਹੋ ਹਨਾ, ਆਏ ਹੋ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਸੀ, ਇਲਾਜ ਤੋਂ ਬਿਲਕੁਲ ਸੰਤੁਸ਼ਟ ਹੋਏ ਵੀ ਹਾਂ ਠੀਕ ਹੋ ਗਏ ਜਾਂ ਗਾਹਾਂ ਦੱਸਿਆ ਹਨਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਭੋਲੇ ਨਾਲ ਬਾਈ ਨਾਲ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ ਹਨਾ ਬਾਈ, ਤੇ ਬਾਕੀ ਦਵਾਈਆਂ ਬਾਰੇ ਗੱਲਾਂ ਬਾਤਾਂ ਕਰਦੇ ਹਾਂ ਹਨਾ ਬਾਈ।
ਹਾਂਜੀ,
ਤੇ ਇਹ ਕਿਵੇਂ ਆਪ ਤਿਆਰ ਕਰਦੇ ਹੋ ਜਾਂ ਕੰਪਨੀ ਵੱਲੋਂ ਆਉਂਦੇ ਆ?
ਇਹ ਕੋਈ ਨਹੀਂ, ਕੰਪਨੀ ਵੱਲੋਂ ਆਉਂਦੀਆਂ ਨੇ, ਆਰ ਸੀ ਐਮ ਦੀਆਂ ਕੰਪਨੀ ਹੈ ਜੀ, ਉਹ ਤੋਂ ਆਉਂਦੀਆਂ ਨੇ ਜੀ ਇਹ।
ਹੂੰ। ਅੱਛਾ
ਹਾਂ, ਇਹ ਮਤਲਬ ਚੁੱਲ੍ਹੇ ਦਾ ਸਮਾਨ ਵੀ ਆਉਂਦਾ ਜੀ, ਜਿਵੇਂ ਹੁਣ ਚਾਹ ਪੱਤੀ ਹੋ ਗਈ ਜੀ, ਕੋਈ ਹਲਦੀ ਹੋ ਗਈ, ਮਿਰਚ ਮਸਾਲਾ ਸਾਰਾ ਆਉਂਦਾ ਜੀ ਇਹਨਾਂ ਦਾ।
ਜੀ ਬਾਈ ਜੀ।
ਇਹਨਾਂ 'ਚੋਂ ਵੀ ਛੁਟਕਾਰਾ ਹੁੰਦਾ ਦਵਾਈਆਂ ਤੋਂ, ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਜੀ ਪੈਂਦੀ।
ਅੱਛਾ ਅੱਛਾ ਅੱਛਾ। ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਆਮ ਘਰਾਂ ਦੇ ਵਿੱਚ ਵਰਤਣਾ, ਜਿਵੇਂ ਇੱਕ ਆਪਣਾ ਮੇਰੇ ਖਿਆਲ 'ਚ ਸਰ੍ਹੋਂ ਦਾ ਤੇਲ ਹੀ ਵਧੀਆ, ਬਾਕੀ ਤਾਂ ਸਾਰੇ ਜਿਹੜੇ ਆਪਾਂ ਆਮ ਘਰੇ ਵਰਤਦੇ ਹਾਂ।
ਹਾਂਜੀ ਹਾਂਜੀ ਹਾਂਜੀ। ਸਰ੍ਹੋਂ ਦਾ ਤੇਲ ਵੀ ਸਾਈਡ ਇਫੈਕਟ ਹੀ ਹੈ ਜੀ ਅਸਲ।
ਅੱਛਾ, ਹੂੰ, ਉਹ ਤੋਂ ਵੀ ਬੈਸਟ ਨੇ ਇਹ ਚੀਜ਼ਾਂ।
ਹਾਂਜੀ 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 ਹਾਂਜੀ।
ਹੂੰ, ਠੀਕ ਹੈ ਗੱਲ।
ਬਾਕੀ ਇਹ ਮੇਰੇ ਮੇਰੇ ਨਾਲ ਮਿੱਤਰ ਨੇ ਜੁੜੇ ਹੋਏ ਨੇ, ਇਹਨਾਂ ਨੂੰ ਪੁੱਛ ਸਕਦੇ ਹੋ ਵੀ ਕਿਵੇਂ ਆਪਣੇ ਪਿੰਡ ਚੋਂ ਜੱਗਾ ਸਿੰਘ।
ਅੱਛਾ, ਹਾਂ, ਹੋਰ ਜਗ੍ਹਾ ਠੀਕ ਆ ਬਾਈ?
ਠੀਕ ਠਾਕ, ਵਧੀਆ ਬਾਈ ਜੀ।
ਅੱਛਾ, ਬਾਕੀ ਤੁਹਾਡੇ ਪਿੰਡ ਦਾ ਮਾਣ ਹੈ ਹਨਾ ਬਾਈ ਵੱਡਾ, ਮਤਲਬ ਬਹੁਤ ਦੂਰ ਤੱਕ ਬਾਈ ਤੁਹਾਡੇ ਪਿੰਡ ਨੂੰ ਮੈਂ ਕਹਿਣਾ ਬਾਈ ਭੋਲੇ ਕਰਕੇ ਜ਼ਿਆਦਾ ਜਾਣਦੇ ਹੋਣੇ।
ਹਾਂਜੀ ਬਾਈ। ਹਾਂਜੀ ਬਾਈ ਜੀ, ਹਾਂ, ਦੂਰ ਦੂਰ ਤੱਕ ਬਾਈ ਬਸ ਪਹਿਚਾਣ ਆ ਜਾਂ ਪਿੰਡ ਗੁਰਨੇ ਖੁਰਦ ਦੀ ਆ, ਤਾਂ ਹਰ ਇੱਕ ਭਾਈ ਇਹ ਪੁੱਛਦਾ ਵੀ ਉਹ ਭਾਈ ਵੈਦ ਭੋਲਾ ਸਿੰਘ ਵਾਲਾ ਪਿੰਡ ਆ ਤੁਹਾਡਾ?
ਹਾਂ ਹਾਂ। ਹੂੰ ਹੂੰ
ਹਾਂ ਬਾਈ, ਭੋਲਾ ਸਿੰਘ ਦੇ ਨਾਂ ਨਾਲ ਗੁਰਨੇ ਖੁਰਦ ਨੂੰ ਮਸ਼ਹੂਰ ਹੋ ਗਿਆ ਜੀ। ਇਹ ਬਾਈ ਦੀ ਸਾਰੀ ਮਿਹਨਤ ਹੈ ਜੀ, ਇਹਨਾਂ ਦੇ ਜਸ ਦੇ ਨਾਲ ਹੀ ਇਹ ਸਾਰਾ ਹੋ ਰਿਹਾ ਜੀ।
ਹੂੰ। ਇਹ ਤਾਂ ਬਿਲਕੁਲ।
ਜੋ ਵੀ ਮਰੀਜ਼ ਆਉਂਦਾ ਉਰੇ ਠੀਕ ਹੋ ਕੇ ਜਾਂਦਾ ਜੀ, ਬਿਨਾਂ ਪੈਸਿਆਂ ਤੋਂ।
ਹੂੰ। ਜੀ
ਇਹ ਜੋ ਵੀ ਮਾਲਸ਼ ਕਰ ਰਹੇ ਆ ਇਹਨਾਂ ਦੇ ਹੱਥ ਦਾ ਜਾਂ ਵਾਹਿਗੁਰੂ ਦੀ ਕਿਰਪਾ ਨਾਲ ਹੋ ਰਿਹਾ ਹੈ ਸਾਰਾ, ਇਹ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਮਰੀਜ਼, ਰੋਜ਼ ਦਾ ਸੌ ਦੋ ਸੌ ਮਰੀਜ਼ ਆਉਂਦਾ ਜੀ।
ਜੀ। ਬਿਲਕੁਲ ਆਉਂਦਾ ਬਈ ਸੌ ਦੋ ਸੌ। ਅਕਸਰ ਮੈਂ ਇੱਕ ਦੋ ਵਾਰੀ ਮੈਂ ਵੀ ਆਇਆ, ਮੰਨ ਕੇ ਚੱਲਾ ਮੈਨੂੰ ਦੋ ਦੋ ਘੰਟੇ ਬੈਠਣਾ ਪੈਂਦਾ ਹਨਾ।
ਹਾਂ, ਸੌ ਦੋ ਸੌ ਮੇਲਾ ਲੱਗਿਆ ਰਹਿੰਦਾ। ਹਾਂਜੀ ਹਾਂਜੀ ਹਾਂਜੀ। ਹਾਂ।
ਤੇ ਬਾਕੀ ਤੁਸੀਂ ਕੈਂਪ ਬਾਰੇ ਗੱਲ ਕਰ ਰਹੇ ਸੀ ਬਾਈ, ਕੈਂਪ ਆਏ ਹਫਤੇ ਲਵਾਉਣੇ ਹੋ, ਡਾਕਟਰ ਸਾਹਿਬ ਆਏ ਹੋਏ ਨੇ ਆਪਣੇ ਲਵੇ।
ਹਾਂਜੀ। ਇਹ ਕੈਂਪ ਜਿਵੇਂ ਪੇਸ਼ੈਂਟ ਕੋਈ ਜ਼ਿਆਦਾ ਤੰਗ ਹੁੰਦਾ ਜੀ, ਉਦੋਂ ਲਵਾ ਲੈਂਦੇ ਹੁੰਦੇ ਆ।
ਹੂੰ
ਡਾਕਟਰ ਸਾਹਿਬ ਆਉਂਦੇ ਨੇ ਜੀ, ਇਹ ਵਿਚਾਰੇ ਬਹੁਤ ਮਿਹਨਤੀ ਨੇ ਬੰਦੇ, ਬਹੁਤ ਵਧੀਆ ਕੰਮ ਕਰਦੇ ਨੇ, ਆਪਣੇ ਨਾਲ ਜੁੜੇ ਹੋਏ ਨੇ।
ਜੀ। ਹੂੰ। ਅੱਛਾ, ਜਿਹੜੇ ਬਾਈ ਭੋਲੇ ਆਪਣੇ ਦਰਸ਼ਕ ਦੇਖ ਰਹੇ ਨੇ ਹਨਾ, ਜਿਹੜੇ ਮਰੀਜ਼, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਦੇਣਾ ਚਾਹੋਗੇ ਆਪਾਂ?
ਹਾਂਜੀ। ਉਹਨਾਂ ਨੂੰ ਸੁਨੇਹਾ ਇਹ ਦੇਣਾ ਜੀ, ਆਪਾਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਲ- ਮਾਲਸ਼ ਕਰਦੇ ਹਾਂ ਆਪਾਂ, ਕਦੋਂ ਵੀ ਮਰਜ਼ੀ ਮਿਲ ਸਕਦੇ ਨੇ।
ਅੱਛਾ ਅੱਛਾ, ਐਤਵਾਰ ਦੀ ਛੁੱਟੀ ਆ।
ਵੀ ਐਤਵਾਰ ਦੀ ਆਪਾਂ ਛੁੱਟੀ ਕਰ ਦਿੰਦੇ ਹਾਂ ਜੀ। ਹਾਂਜੀ
ਲਓ ਜੀ ਭਰਾ ਮੇਰੇ, ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਹਨ, ਐਤਵਾਰ ਦੀ ਛੁੱਟੀ ਜ਼ਰੂਰ ਨੋਟ ਕਰ ਲਿਓ, ਸਕਰੀਨ ਤੇ ਨੰਬਰ ਆ ਰਿਹਾ ਤੇ ਕੰਟੈਕਟ ਜ਼ਰੂਰ ਕਰਿਓ ਆਉਣ ਤੋਂ ਪਹਿਲਾਂ ਹਨਾ।
ਹਾਂਜੀ।
ਡਾਕਟਰ ਸਾਹਿਬ ਨਾਲ ਕਰੀ ਗੱਲਬਾਤ।
ਇਸ ਹਾਂ, ਡਾਕਟਰ ਸਾਹਿਬ ਨਾਲ ਕਰ ਸਕਦੇ ਹੋ ਜੀ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਬੈਠੋ ਜੀ।
ਬੈਠੋ।
ਸਤਿ ਸ਼੍ਰੀ ਅਕਾਲ।
ਹਾਂਜੀ, ਡਾਕਟਰ ਗੁਰਨਾਮ ਸਿੰਘ ਤੇ ਸਪੈਸ਼ਲਿਸਟ ਨੇ
ਸਰ, ਮੈਂ ਗੁਰਮੇਲ ਭੋਲਾ ਜੀ ਕੋਲ ਪਿਛਲੇ ਦੋ ਤਿੰਨ ਸਾਲਾਂ ਤੋਂ ਆ ਰਿਹਾ।
ਜੀ।
ਤਾਂ ਜਦ ਮੈਨੂੰ ਇਹਨਾਂ ਬਾਰੇ ਪਤਾ ਲੱਗਿਆ ਨਾ ਵੀ ਨਿਸਵਾਰਥ ਭਾਵਨਾ ਨਾਲ ਕੰਮ ਕਰਦੇ ਨੇ, ਤਾਂ ਇਹਨਾਂ ਨੇ ਮੈਨੂੰ ਇੱਕ ਚੀਜ਼ ਕਹੀ ਵੀ ਜਿਹੜਾ ਮੇਰਾ ਫੇਸ ਵੈਲਿਊ ਹੈ ਏਰੀਏ ਏਰੀਏ ਦੇ ਵਿੱਚ ਬਹੁਤ ਦੂਰੋਂ ਦੂਰੋਂ ਪੇਸ਼ੈਂਟ ਆਉਂਦੇ ਆ, ਵੀ ਪਹਿਲਾਂ ਮੈਂ ਪ੍ਰੋਡਕਟ ਯੂਜ ਕਰਕੇ ਦੇਖਣੇ ਆ।
ਜੀ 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 ਜੀ
ਫਿਰ ਮਤਲਬ ਮੈਂ ਇਹਨਾਂ ਨੂੰ ਪ੍ਰੋਡਕਟ ਦਿੱਤੇ, ਇਹਨਾਂ ਦੇ ਬੇਟੇ ਦਾ ਨਾ ਫੇਸ ਖਰਾਬ ਸੀ ਬਹੁਤ ਜ਼ਿਆਦਾ, ਮਤਲਬ ਬਹੁਤ ਡਾਕਟਰਾਂ ਨੂੰ ਦਿਖਾਤਾ ਸੀ।
ਜੀ
ਜਦੋਂ ਪ੍ਰੋਡਕਟ ਦਿੱਤੇ, ਰਿਜ਼ਲਟ ਆਏ, ਫਿਰ ਇਹਨੇ ਖੁਦ ਪ੍ਰੋਡਕਟ ਦੇ ਕੇ ਕੁਛ ਆਪਦੇ ਪੇਸ਼ੈਂਟਾਂ ਨੂੰ ਵਰਤ ਕੇ ਦੇਖੇ।
ਜੀ।
ਫਿਰ ਮੇਰੇ ਕੋਲ ਇੱਕ ਮਸ਼ੀਨ ਹੈ ਬੋਡੀ ਸਕੈਨਰ ਕਰਨ ਵਾਲੀ, ਮੇਰੀ ਉਹਦੇ ਫੀਸ ਹੁੰਦੀ ਹੈ। ਜਦ ਜਦ ਮੈਨੂੰ ਇਹ ਪਤਾ ਲੱਗਿਆ ਵੀ ਵੈਦ ਜੀ ਬਿਨਾਂ ਪੈਸੇ ਤੋਂ ਕੰਮ ਕਰਦੇ ਆ, ਤਾਂ ਉਹ ਮੈਂ ਟੈਸਟ ਫਰੀ ਕਰਦਾ ਇੱਥੇ, ਕੋਈ ਪੈਸਾ ਨਹੀਂ ਹੈਗਾ।
ਹੂੰ। ਜੀ ਜੀ।
ਬਾਕੀ ਜ਼ਰੂਰਤ ਅਨੁਸਾਰ ਕਈ ਵਾਰੀ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ ਨਾ ਕੋਈ ਪ੍ਰੋਡਕਟ ਦੀ, ਅਸੀਂ ਜੋ ਰਿਕਮੈਂਡ ਕਰਦੇ ਹਾਂ, ਤੇ ਉਹ ਜਦ ਮਤਲਬ ਇਹਨਾਂ ਲਵੇ ਮੈਂ ਦੋ ਤਿੰਨ ਸਾਲਾਂ ਤੋਂ ਆ ਰਿਹਾ, ਤਾਂ ਇੰਨਾ ਸਾਡੇ ਜਿਹੜੇ ਨਿਊਟ੍ਰੀਸ਼ਨ ਦੇ ਪ੍ਰੋਡਕਟ ਨੇ ਮਤਲਬ ਬਹੁਤ ਜ਼ਿਆਦਾ ਇਹਨੂੰ ਰਿਜ਼ਲਟ ਆਇਆ।
ਜੀ
ਇਸ ਤੋਂ ਇਲਾਵਾ ਆਪਣੇ ਸਮਾਜ ਦੇ ਵਿੱਚ ਜਿਵੇਂ ਤੇਜ਼ਾਬ, ਗੈਸ ਮਤਲਬ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਹੈ, ਤਾਂ ਮੈਂ ਵੈਦ ਜੀ ਨੂੰ ਕਿਹਾ ਵੀ ਇਹਦੀ ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ।
ਜੀ ਜੀ
ਲੋਕਾਂ ਨੂੰ ਸਾਡੇ ਲਈ ਚਾਹ ਪੱਤੀ ਆਉਂਦੀ ਹੈ, ਇੱਕ ਹੈਲਥ ਗਾਰਡ ਰਾਈਸ ਬਰਾਂ ਤੇਲ ਆਉਂਦਾ ਹੈ, ਉਹਦੇ ਬੰਦਾ ਪੰਦਰਾਂ ਵੀਹ ਦਿਨ ਪ੍ਰੋਡਕਟ ਯੂਜ਼ ਕਰ ਲੇ, ਮਤਲਬ ਤੇਜ਼ਾਬ ਤੇ ਗੈਸ ਦੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੈਗੀ।
ਹੂੰ
ਮਤਲਬ ਇੰਨੇ ਸ਼ਾਨਦਾਰ ਰਿਜ਼ਲਟ ਆਏ ਨੇ। ਇਸ ਤੋਂ ਇਲਾਵਾ ਮਤਲਬ ਸਾਡੇ ਲਈ ਇੱਕ ਡਾਕਟਰ ਦਾ ਪੈਨਲ ਵੀ ਹੈ ਅਲੱਗ ਤੋਂ।
ਜੀ ਜੀ
ਕਈ ਵਾਰੀ ਕਿਸੇ ਨੂੰ ਕੋਈ ਜਿਵੇਂ ਸ਼ੂਗਰ ਹੈ, ਕੋਲੈਸਟਰੋਲ ਹੈ, ਥਾਇਰਾਇਡ ਹੈ, ਮੋਟਾਪਾ ਹੈ, ਮਤਲਬ ਇੱਕ ਜ਼ੂਮ ਤੇ ਆਨਲਾਈਨ ਮਤਲਬ ਉਹ ਜਿਹੜੇ ਡਾਕਟਰ ਨੇ ਐਕਸਪਰਟ ਨੇ, ਕੁਆਲੀਫਾਈਡ ਨੇ, ਐਂ ਗੱਲ ਨਹੀਂ ਹੁੰਦੀ। ਉਹ ਮਤਲਬ ਜਿਵੇਂ ਬੋਡੀ ਸਕੈਨਰ ਮਸ਼ੀਨ ਹੈ, ਉਹਦੇ ਰਿਪੋਰਟ ਸਾਨੂੰ ਭੇਜਣੀ ਪੈਂਦੀ ਹੈ।
ਜੀ
ਉਸ ਤੋਂ ਬਾਅਦ ਉਹ ਪੇਸ਼ੈਂਟ ਨਾਲ ਆਪਦੇ ਘਰ ਦੇ ਵਿੱਚ ਮਤਲਬ ਡਿਸਕਸ ਹੋ ਜਾਂਦੀ ਹੈ ਫਰੀ ਦੇ ਵਿੱਚ, ਉਹਦਾ ਵੀ ਕੋਈ ਪੈਸਾ ਨਹੀਂ ਹੈਗਾ।
ਜੀ
ਵੀ ਘੰਟਾ ਅੱਧਾ ਘੰਟਾ, ਜਿਵੇਂ ਅੱਜ ਕੱਲ੍ਹ ਲੋਕ ਜਿਵੇਂ YouTube ਤੇ ਹੋਰ ਤੇ ਮਤਲਬ ਸਰਚ ਮਾਰਦੇ ਨੇ ਨਾ, ਉਹ ਇੱਕ ਕਿਤੇ ਐਕਸਪਰਟ ਡਾਕਟਰ ਨਾਲ ਮਤਲਬ ਸਿੱਧੀ ਗੱਲਬਾਤ ਹੋ ਜੇ, ਇਸ ਤਰ੍ਹਾਂ ਸਾਡੇ ਲਈ ਡਾਕਟਰ ਨਾਲ ਪੈਨਲ ਹੈ।
ਜੀ
ਤੇ ਉਸ ਤੋਂ ਇਲਾਵਾ ਜਦ ਉਸ ਨਾਲ ਡਿਸਕਸ ਕਰਨ ਤੋਂ ਬਾਅਦ ਇੱਕ ਮਤਲਬ ਜਿਵੇਂ ਡਾਈਟ ਪਲਾਨ ਕੀ ਖਾਣਾ ਹੈ, ਕਿਹੜੀ ਬਿਮਾਰੀ ਦੇ ਵਿੱਚ, ਉਹ ਕੱਲੀ ਕੱਲੀ ਚੀਜ਼ ਦੀ ਅਸੀਂ ਜਾਣਕਾਰੀ ਵੀ ਦਿੰਦੇ ਹਾਂ।
ਜੀ
ਵੀ ਜਿਹੜੀ ਸਾਡੀ ਸੰਸਥਾ ਪੂਰੇ ਦੇਸ਼ 'ਚ ਕੰਮ ਕਰ ਰਹੀ ਹੈ। ਤੇ ਅਸੀਂ ਜਦੋਂ ਵੈਦ ਜੀ ਲਵੇ ਆਏ, ਮਤਲਬ ਸਾਨੂੰ ਬਹੁਤ ਖੁਸ਼ੀ ਹੋਈ। ਮਤਲਬ ਵੈਦ ਜੀ ਦਾ ਨੇਚਰ, ਮਤਲਬ ਕਈ ਚੀਜ਼ਾਂ ਤਾਂ ਮਤਲਬ ਮੈਨੂੰ ਹੈਰਾਨ ਆ, ਮਤਲਬ ਕਈ ਵਾਰ ਤਾਂ ਐਂ ਕਹਿ ਦਿੰਦਾ ਵੀ ਆਈ ਰੇਟ ਦੇ ਦੇ ਚੀਜ਼, ਮਤਲਬ ਵੀ ਕਮਾਈ ਨਹੀਂ ਆਪਾਂ ਨਹੀਂ ਕਰਨੀ, ਭਲਾ ਹੋ ਜੇ।
ਹਾਂ ਹੂੰ
ਲੱਗਿਆ ਜੀ, ਜੋ ਮਰਜ਼ੀ ਪਾਵੇ ਨਾ ਪਾਵੇ।
ਮੈਂ ਤਾਂ ਇਹਨਾਂ ਦਾ ਇੱਕ ਚੀਜ਼ ਦੇਖਿਆ, ਇੱਕ ਪੇਸ਼ੈਂਟ ਬੱਚਾ ਸੀ ਗਰੀਬ, ਉਹ ਕਹਿੰਦਾ ਵੀ ਜਿਹੜੇ ਰੇਟ ਆਇਆ, ਕਹਿੰਦਾ ਅੱਧੇ ਪੈਸੇ ਤੂੰ ਦੇ ਦੇ, ਅੱਧੇ ਪੈਸੇ ਮੈਂ ਦੇ ਦਿੰਦਾ, ਮਤਲਬ ਪੈਸਾ ਨਹੀਂ ਲੈਣਾ।
ਹੂੰ ਹੂੰ
ਮਤਲਬ ਜਿਹੜੀ ਜਿਹੜੀ ਸੇਵਾ ਭਾਵਨਾ ਮਤਲਬ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਜੀ।
ਮਤਲਬ ਮੈਂ ਵੀ ਹੈਰਾਨ ਆ, ਮਤਲਬ ਵੀ ਇਹਨਾਂ ਦੇਖੋ ਬਹੁਤ ਘੱਟ ਬਿਰਲੇ ਇਨਸਾਨ ਹੀ ਹੁੰਦੇ ਹੈ।
ਹੂੰ ਬਾਕੀ ਬ- ਕੋਈ ਵੀ ਵੈਦ ਆ ਬਾਈ, ਦਿਮਾਗ ਖਰਾਬ ਹੋ ਜਾਂਦਾ ਜਦੋਂ ਮਤਲਬ ਲੋਕ ਆਉਣ ਲੱਗ ਜਾਣ, ਉਦੋਂ ਪੈਸਿਆਂ ਕਣੀ ਆਟੋਮੈਟਿਕ ਹੀ ਹੋ ਜਾਂਦਾ ਵਾ।
ਹਾਂ ਜੀ ਜੀ
ਪਰ ਬਾਈ ਮਤਲਬ ਵੀਹ ਸਾਲ ਤੋਂ ਪਲੱਸ ਕਹਿ ਰਹੇ ਨੇ ਵੀ ਸਾਨੂੰ ਸੇਵਾ ਨਿਭਾਉਂਦੇ ਨੂੰ ਹੋ ਗਏ ਹਨਾ, ਪਰ ਅੱਜ ਤੱਕ ਕਹਿੰਦੇ ਵੀ ਅਸੀਂ ਸਹੁੰ ਖਾਣ ਨੂੰ ਤਿਆਰ ਹਾਂ ਵੀ ਕਿਸੇ ਤੋਂ ਪੈਸਾ ਵੀ ਨਹੀਂ ਲਿਆ।
ਹਾਂਜੀ ਹਾਂਜੀ ਜੀ ਬਿਲਕੁਲ ਲੈਂਦੇ ਜੀ, ਬਿਲਕੁਲ।
ਹੂੰ ਬਹੁਤ ਵੱਡੀ ਹਾਂ ਹਾਂ
ਮਤਲਬ ਇਹਨਾਂ ਦਾ ਜਿਹੜਾ ਨੇਚਰ ਹੈ ਨਾ, ਇੱਕ ਪ੍ਰੇਮ ਮਤਲਬ ਮੁਹੱਬਤ ਪਰ ਪ੍ਰੇਮ ਪਿਆਰ ਨਾਲ ਬੋਲਣਾ ਹੈ ਨਾ, ਇਹ ਬਹੁਤ ਵੱਡੀ ਮਤਲਬ ਇਹਨਾਂ ਦੇ ਮਤਲਬ ਇੱਕ ਜਿਵੇਂ ਪੜ੍ਹੇ ਲਿਖੇ ਵੀ ਘੱਟ ਨੇ ਹੈ ਨਾ, ਇੱਕ ਮਤਲਬ ਇੱਕ ਚੀਜ਼ ਹੋਰ, ਇੱਕ ਜਿਵੇਂ ਕਹਿੰਦੇ ਹੱਥ ਜੱਸ ਹੈ ਇਹਨਾਂ ਦਾ।
ਹਾਂ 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 ਇਹ ਵੱਡੀ ਹਾਂ ਬਿਲਕੁਲ ਜੀ। ਹਾਂ
ਮੈਂ ਦੇਖਿਆ ਬਹੁਤ ਸਾਰੇ ਪੇਸ਼ੈਂਟ ਵੀ ਸਾਡਾ ਤਾਂ ਜੇ ਹੱਥ ਵੀ ਲਾ ਦੇ ਵੈਦ ਨਾ, ਉਹਦੇ ਠੀਕ ਹੋ ਜਾਂਦਾ ਹੱਥ ਲਾਉਣ ਨਾਲ ਵੀ।
ਹਾਂ ਬਿਲ- ਬਿਲਕੁਲ ਹੱਥ ਜਾਸੀ ਕਹਿ ਦਈਏ।
ਪਰਮਾਤਮਾ, ਹਾਂ ਪਰਮਾਤਮਾ ਦੀ ਕਿਰਪਾ ਬਾਈ ਜੀ ਇਹ।
ਹੂੰ ਲਓ ਜੀ ਮਿੱਤਰੋ, ਬਾਈ ਭੋਲਾ ਵੈਦ ਸਪੈਸ਼ਲ ਮਾਹਰ ਆਪਾਂ ਮਿਲਾਇਆ ਤੁਹਾਨੂੰ ਡਾਕਟਰ ਸਾਹਿਬ ਗੁਰਨਾਮ ਸਿੰਘ ਜੀ, ਤੇ ਬਾਕੀ ਰਿਵਿਊ ਲੈਣੇ ਆ ਹਨਾ ਆਪਾਂ। ਆਓ ਚੱਲੀਏ। ਆਪਾਂ ਦੇਖ ਰਹੇ ਹਾਂ ਨਾ ਕਾਫੀ ਜ਼ਿਆਦਾ ਮਰੀਜ਼ ਬਾਈ ਲਵੇ ਰੋਜ਼ ਹੀ, ਜਿਵੇਂ ਕਹਦੇ ਮੇਲਾ ਲੱਗਿਆ ਰਹਿੰਦਾ ਹਨਾ, ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ, ਕਿਸੇ ਨੂੰ ਹੱਡਾਂ ਗੋਡਿਆਂ ਦੀ ਹਨਾ, ਅਕਸਰ ਹੁੰਦੀ ਆ ਆਮ ਆਪਣੇ ਘਰਾਂ ਦੇ। ਪੁੱਛੀ ਮਾੜਾ ਇੱਧਰ ਆਇਓ। ਮਾਤਾ ਜੀ, ਕਿਹੜੇ ਪਿੰਡੋਂ ਆਏ ਤੁਸੀਂ?
ਅਸੀਂ ਤਾਂ ਮੰਡਾਲੀ ਤੋਂ ਆਏ।
ਮੰਡਾਲੀ ਤੋਂ। ਕਿੰਨੇ ਕੁ ਟਾਈਮ ਦੇ ਆ ਰਹੇ ਹੋ ਬਾਈ ਕੋਲੇ?
ਅਸੀਂ ਤਾਂ ਹੁਣੇ ਆਏ ਆ ਪਹਿਲੀ ਵਾਰੀ।
ਪਹਿਲੀ ਵਾਰੀ। ਕਿਵੇਂ ਪਤਾ ਲੱਗਿਆ ਤੁਹਾਨੂੰ ਬਾਈ ਵੀ?
ਹੁਣ ਤਾਂ ਪਿੰਡ 'ਚ ਸਾਡੇ ਵਾਧੂ ਆਉਂਦੇ ਨੇ।
ਅੱਛਾ, ਠੀਕ ਹੈ। ਤੇ ਇਹ ਦਵਾਈ ਕਿਉਂ ਹੋਈ ਹੈ ਨਾ ਬਾਈ? ਸਤਿ ਸ਼੍ਰੀ ਅਕਾਲ ਬਾਈ, ਕਿਹੜੇ ਪਿੰਡੋਂ ਜੀ?
ਸਤਿ ਸ਼੍ਰੀ ਅਕਾਲ। ਨੰਗਲ ਖੁਰਦ ਤੋਂ ਆਇਆ ਬਾਈ।
ਨੰਗਲ ਖੁਰਦ ਤੋਂ। ਅਕਸਰ ਪਹਿਲਾਂ ਵੀ ਆਉਂਦੇ ਹੋ?
ਪਰਸੋਂ ਹੀ ਆਏ ਸੀ ਬਾਈ ਜੀ, ਉਹਦੀ ਪਤਾ ਲੱਗਿਆ ਗੋਡੇ ਦੀ ਪ੍ਰੋਬਲਮ ਆ, ਗੋਡਾ ਨਹੀਂ।
ਅੱਛਾ, ਕੀ ਪ੍ਰੋਬਲਮ ਕੀ ਸੀ? ਅੱਛਾ, ਦੂਜੀ ਵਾਰ ਆ ਰਹੇ ਹੋ ਅੱਜ, ਤੇ ਕੁਝ ਫਰਕ ਲੱਗਿਆ?
ਹਾਂ, ਦੂਜੀ ਵਾਰ ਹੈਗਾ ਪਹਿਲਾਂ ਤੋਂ ਫਰਕ।
ਤੇ ਪਤਾ ਕਿਵੇਂ ਲੱਗਿਆ ਬਾਈ ਬਾਰੇ ਤੁਹਾਨੂੰ?
ਪਤਾ ਮੈਨੂੰ ਬਾਈ ਜੀ ਨੇ ਦੱਸਿਆ ਸੀ, ਪਹਿਲਾਂ ਆ ਕੇ ਗਏ ਸੀਗੇ ਸਾਡੇ ਬਾਈ ਜੀ, ਇਹਨਾਂ ਨੇ ਦੱਸਿਆ ਸੀ ਮੈਨੂੰ ਵੀ ਐਂ ਕਰਕੇ ਠੀਕ ਹੋ।
ਅੱਛਾ, ਠੀਕ ਹੈ, ਠੀਕ ਹੈ ਗੱਲ। ਹਾਂ, ਇੱਧਰ ਭੈਣ ਜੀ ਹੋਰੇ। ਸਤਿ ਸ਼੍ਰੀ ਅਕਾਲ ਜੀ। ਮਾੜੇ ਲੱਗੇ। ਕਿਹੜਾ ਪਿੰਡ ਹੈ ਜੀ?
ਕਣਕਵਾਲ ਚਹਿਲਾਂ ਜੀ।
ਕਿਹੜਾ ਪਿੰਡ?
ਕਣਕਵਾਲ ਚਹਿਲਾਂ।
ਕਣਕਵਾਲ ਚਿਹਰਾ ਜੀ। ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਸਾਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ, ਅਸੀਂ ਦੂਸਰੀ ਵਾਰ ਆਏ ਹਾਂ, ਸਾਨੂੰ ਬਹੁਤ ਜ਼ਿਆਦਾ ਫਾਇਦਾ ਇੱਥੋਂ।
ਸਰਵਾਈਕਲ। ਅੱਛਾ, ਤੇ ਪਤਾ ਕਿਵੇਂ ਲੱਗਿਆ ਬਈ ਵੀ ਕਿੰਨੇ ਕੁ ਟਾਈਮ ਤੱਕ?
ਸਾਡੇ ਪਿੰਡੋਂ ਆਉਂਦੇ ਸੀਗੇ ਇੱਥੋਂ ਅਤੇ ਸਾਨੂੰ ਉਹਨਾਂ ਨੇ ਦੱਸ ਪਾਈ ਸੀਗੀ।
ਅੱਛਾ ਅੱਛਾ, ਅੱਜ ਕਿੰਨੀ ਵਾਰੀ ਆ ਰਹੇ ਹੋ?
ਅਸੀਂ ਦੂਸਰੀ ਵਾਰ ਆ।
ਤੇ- ਤੇ ਜਦੋਂ ਪਹਿਲਾਂ ਵਾਰੀ ਆਏ ਤੇ ਮੈਂ ਦੂਜੀ ਵਾਰੀ ਆਉਣ ਦਾ ਕੋਈ ਫਰਕ ਪਿਆ?
ਹਾਂਜੀ, ਬਹੁਤ ਫਾਇਦਾ ਜੀ ਸਾਨੂੰ।
ਅੱਛਾ, ਸੰਤੁਸ਼ਟੀ ਹੈ ਜਾਣੀ ਕਹਦੀ ਬਾਈ ਨੂੰ।
ਹਾਂਜੀ।
ਤੇ ਕਾਫੀ ਸਾਰੀ ਸੰਗਤ ਤਾਂ ਮੰਨ ਕੇ ਚੌਥੀ ਪੰਜਵੀਂ ਵਾਰੀ ਆਇਆ ਹੋਊਗਾ। ਬਾਈ, ਤੁਸੀਂ ਕਿੰਨੀ ਵਾਰੀ ਆਏ ਹੋ ਬਾਈ? ਤੀਜੀ ਵਾਰ ਜੀ। ਤੇ ਤੁਹਾਨੂੰ ਕਿਹੜਾ ਪਿੰਡ ਹੈ ਤੁਹਾਡਾ? ਨੰਗਲ ਖੁਰਦ। ਤੇ ਅਕਸਰ ਤਾਂ ਆਪਣੇ ਮੇਰੇ ਖਿਆਲ ਚ ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ ਹਨਾ, ਜਿਹਨੂੰ ਜਿਹੜਾ ਕੇਰਾਂ ਮਤਲਬ ਸੰਤੁਸ਼ਟੀ ਹੋ ਗਈ ਉਹ ਅਗਲੇ ਵਾਰੀ ਆਪਣੇ ਰਿਸ਼ਤੇਦਾਰ ਨੂੰ ਦਾਰ ਨੂੰ ਹਨਾ ਜਾਂ ਕਿਸੇ ਲਿਹਾਜੀ ਨੂੰ ਦੱਸ ਹੀ ਦਿੰਦਾ ਨਾ।
ਅੱਗੇ ਦੀ ਅੱਗੇ ਦੱਸੀ ਜਾਂਦੇ ਆ ਜੀ, ਫਿਰ ਆਈ ਜਾਂਦੇ ਆ।
ਹਾਂ ਹਾਂ, ਠੀਕ ਆ ਜੀ, ਬਹੁਤ ਮਿਹਰਬਾਨੀ ਹੈ ਸੰਗਤ ਦੀ। ਕਿੱਥੋਂ ਆਏ ਸੀ ਤੁਸੀਂ?
ਅਸੀਂ ਦੜਬੇ ਤੋਂ ਆਏ ਵੀਰੇ।
ਅੱਛਾ, ਕਿੰਨੀ ਵਾਰੀ ਆ ਰਹੇ ਹੋ ਤੁਸੀਂ?
ਅਸੀਂ ਜਾਂ ਕੱਲ੍ਹ ਆਏ ਤੇ ਬਾਈ ਕੋਲੇ ਜਾਂ ਅੱਜ ਆਏ ਆ।
ਅੱਛਾ, ਪ੍ਰੋਬਲਮ ਕੀ ਸੀ?
ਢੂਹੀ ਦੀ ਵੈਸੇ ਕੁਛ ਲੱਕ ਜੇ ਚੜਦਾ ਤੀਗਾ ਜੇ ਇੱਕ ਪਿੰਜਣੀਆਂ ਦੁਖਦੀਆਂ ਨੇ ਜ਼ਿਆਦੇ।
ਅੱਛਾ, ਠੀਕ ਹੈ।
ਹਾਂ।
ਪਤਾ ਕਿਵੇਂ ਲੱਗਿਆ ਬਾਈ ਬਾਰੇ ਤੁਹਾਨੂੰ?
ਬਾਈ ਬਾਰੇ ਆ ਭੈਣ ਆਈ ਤੀ ਪਹਿਲਾਂ ਝਾੜੋਂ ਤੋਂ, ਇਹਨੇ ਦੱਸਿਆ ਮੈਨੂੰ।
ਅੱਛਾ, ਕਿਵੇਂ ਮਾਤਾ ਤੁਸੀਂ ਅਹ, ਪਹਿਲਾਂ ਪ੍ਰੋਬਲਮ ਸੀ ਕੋਈ ਤੁਹਾਨੂੰ?
ਹਾਂਜੀ।
ਹਾਂਜੀ।
ਅੱਛਾ
ਆਹ ਢੁੱਡਰੀ ਬੈਠੀ ਹੋਈ ਸੀ, ਉਹਦੇ ਨਾਲ ਠੀਕ ਹੋ ਗਈ ਸੀ। ਘੇਰੀ ਗਈਆਂ ਮੈਂ ਤਾਂ ਮਿਲਾ ਕੇ ਉਰੋਂ।
ਅੱਛਾ, ਹੁਣ ਠੀਕ ਹੋ?
ਹਾਂ, ਫਰਕ ਹੋ ਗਿਆ ਸੀ। ਬਾਈ ਨੇ ਫੇਰ ਸੱਦੀ ਤੀ, ਦੋ ਗੱਲਾਂ ਬਸ ਆਈ ਨਹੀਂ, ਠੀਕ ਹੋ ਗਈ। ਮੈਂ ਕਿਹਾ ਚੱਲ ਫੇਰ ਦੇਖਾਂਗੇ।
ਮਤਲਬ ਡਾਕਟਰਾਂ ਲਵੇ ਜਾਣ ਦੀ ਲੋੜ ਨਹੀਂ ਪਈ?
ਠੀਕ, ਹਾਂ, ਨਾ ਡਾਕਟਰਾਂ ਕੋਲੇ ਜਾਣ ਦੀ ਲੋੜ ਨਹੀਂ।
ਉਹ ਆਪਾਂ ਉਹੀ ਬੜਾ। ਮਾਤਾ ਜੀ ਸਤਿ ਸ਼੍ਰੀ ਅਕਾਲ। ਤੇ ਕਿਹੜਾ ਪਿੰਡ ਆ ਮਾਤਾ ਜੀ? ਅੱਛਾ, ਤੇ ਕੀ ਪ੍ਰੋਬਲਮ ਸੀ ਮਾਤਾ ਜੀ?
ਢੂਹੀ ਦੁਖਦੀ ਹੈ ਬਾਈ, ਨਾ ਮੌਰ ਦੁਖਦੇ ਸੀ।
ਅੱਛਾ, ਏਜ ਕਿੰਨੀ ਕਾ ਤੁਹਾਡੀ?
ਹਾਂਜੀ।
ਕਿ ਕਿੰਨੀ ਉਮਰ ਕਿੰਨੀ ਕਾ?
ਉਮਰ ਜੀ ਸੱਠ ਸਾਲ ਦੀ ਹੋਊ।
ਸੱਠ ਸਾਲ ਜੀ। ਤੇ ਇਹ ਕਿੰਨੀ ਵਾਰੀ ਆ ਰਹੇ ਹੋ ਤੁਸੀਂ?
ਬਾਈ ਅੱਜ ਹੀ ਆਏ ਆਂਗੇ ਬਾਈ।
ਅੱਛਾ, ਤੇ ਪਹਿਲਾਂ ਵੀ ਤੁਹਾਡੇ ਪਿੰਡੋਂ ਆਉਂਦੇ ਰਹਿੰਦੇ ਹੋਣੇ ਹਨਾ?
ਹਾਂ, ਅੱਜ ਹੀ ਆਏ ਆਂਗੇ। ਹਾਂ ਹਾਂ, ਵਾਧੂ ਆਉਂਦੇ ਨੇ।
ਅੱਛਾ, ਤੇ ਉਹਨਾਂ ਨੇ ਦੱਸਿਆ ਉਹ ਤੁਹਾਨੂੰ ਬਾਈ ਭੋਲੇ ਬਾਰੇ ਹੈ?
ਹਾਂ ਹਾਂ ਬਾਈ, ਉਹ ਆਪਣੇ ਗੁਆਂਢੀ ਸੀਗੇ, ਉਹਨਾਂ ਦੀ ਆਹ ਡਿਸਕ ਹੱਲੀ ਹੋਈ ਸੀ ਢੂਹੀ ਦੀ।
ਅੱਛਾ,
ਫਿਰ ਉਹ ਠੀਕ ਹੋ ਗਈ। ਫਿਰ ਮੈਂ ਇਹਦੀ ਵੀ ਢੂਹੀ ਦੁਖਦੀ ਸੀ, ਮੈਂ ਆਖਿਆ ਮੈਂ ਕਿਹਾ ਮੈਂ ਵੀ ਉੱਥੇ ਹੀ ਜਾਂਦੀ ਹੈਗੀ। ਫਿਰ ਇਹ ਭੈਣਾਂ ਵੀ ਮੇਰੇ ਨਾਲ ਆ ਗਈਆਂ ਹੁਣ।
ਠੀਕ ਹੈ।
ਹਾਂ।
ਤੇ ਬਹੁਤ ਸਾਰੇ ਮਰੀਜ਼ ਆਉਂਦੇ ਹੀ ਰਹਿੰਦੇ ਨੇ ਅਕਸਰ ਹਨਾ, ਗਾਹਾਂ ਦੀ ਗਾਹਾਂ ਪਤਾ ਲੱਗਦਾ।
ਹਾਂਜੀ।
ਹਾਂ, ਠੀਕ ਹੈ ਜੀ।